ਘਰ ਘਰ ਰਾਸ਼ਨ ਦੇ ਥਾਂ ਘੁਟਾਲਾ, ਟੈਂਡਰ ਦੇਣ ਤੋਂ ਬਾਅਦ ਹੋਈ ਲਾਲ ਲਾਲਾ, ਕਿ ਡਿਪੂ ਬੰਦ ਕਰਨ ਦੀ ਤਿਆਰੀ? ਜੀ ਹਾਂ, ਇਹ ਸਵਾਲ ਲੋਕਾਂ ਦੇ ਮਨਾਂ ਵਿੱਚ ਹੈ, ਇਹ ਸਵਾਲ ਡਿਪੂ ਹੋਲਡਰਾਂ ਦੇ ਵਿੱਚ ਹੈ। ਪਹਿਲਾਂ ਅੱਗੇ ਵਧੀਏ, ਉਸ ਤੋਂ ਪਹਿਲਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵਿਨਰਜੀਤ ਸਿੰਘ ਗੋਲਡੀ ਦਾ ਬਿਆਨ ਸੁਣਾਉਂਦੇ ਹਾਂ।
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਟੈਂਡਰ ਹੋਇਆ, ਇਹਨੂੰ ਪੰਜਾਬ ਦਾ ਟੈਂਡਰ ਹੈ, ਪਰ ਪੰਜਾਬ ਦੇ ਕਿਸੇ ਵੀ ਅਖਬਾਰ ਦੇ ਵਿੱਚ ਇਹਨੂੰ ਪ੍ਰਕਾਸ਼ਿਤ ਨਹੀਂ ਕੀਤਾ ਗਿਆ।
ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਸ ਟੈਂਡਰ ਦੀ ਗੱਲ ਹੋਈ ਹੈ ਤੇ ਕਿਹੜੀਆਂ ਕੰਪਨੀਆਂ ਦੀ। ਦਰਅਸਲ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਹੈ ਜਿਸ ਦਾ ਨਾਂ ਰੱਖਿਆ ਗਿਆ ਹੈ ਘਰ ਘਰ ਰਾਸ਼ਨ ਸਕੀਮ। ਇਸ ਜ਼ਰੀਏ ਰਾਸ਼ਨ ਡਿਪੂਆਂ ਤੋਂ ਨਹੀਂ ਮਿਲੇਗਾ, ਖੁਦ ਸਰਕਾਰ ਵੱਲੋਂ ਤੈਨਾਤ ਕੀਤੇ ਬੰਦੇ ਘਰ ਘਰ ਰਾਸ਼ਨ ਦੇਣ ਆਇਆ ਕਰਨਗੇ, ਜਿਸ ਨੂੰ ਲੈ ਕੇ ਸਰਕਾਰ ਨੇ ਇੱਕ ਟੈਂਡਰ ਕੱਢਿਆ, ਪਰ ਟੈਂਡਰ ਕਿਸੇ ਪੰਜਾਬ ਦੇ ਅਖਬਾਰ ਦੇ ਵਿੱਚ ਨਹੀਂ ਕੱਢਿਆ ਗਿਆ ਤੇ ਆਪਣੇ ਇੱਕ ਪੋਰਟਲ ਰਾਹੀਂ ਕੱਢਿਆ ਗਿਆ, ਜਿਸ ਟੈਂਡਰ ਨੂੰ ਤਿੰਨ ਕੰਪਨੀਆਂ ਨੇ ਖਰੀਦਿਆ ਤੇ ਉਹ ਤਿੰਨ ਕੰਪਨੀਆਂ ਨੇ ਦਿੱਲੀ ਦੀਆਂ, ਜੋ ਆਰਕੇ ਐਸੋਸੀਏਟ, ਬਰਿੰਦਾਬਨ, ਕੇਂਦਰੀ ਭੰਡਾਰ। ਸਿਰਫ ਇੰਨਾ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਆਰਕੇ ਐਸੋਸੀਏਟ ਤੇ ਬਰਿੰਦਾਬਨ ਕੰਪਨੀਆਂ ਦੇ ਡਾਇਰੈਕਟਰ ਇੱਕੋ ਹੀ ਨੇ ਤੇ ਇੱਕੋ ਥਾਂ ਤੋਂ ਸੀਏ ਰਿਪੋਰਟ ਹੈ। ਸੀਨੀਅਰ ਅਕਾਲੀ ਆਗੂ ਵਿਨਰਜੀਤ ਗੋਲਡੀ ਨੇ ਦੱਸਿਆ ਕਿ ਆਰ ਕੇ ਮਿੱਤਲ ਜੋ ਕੰਪਨੀਆਂ ਦੇ ਮਾਲਕ ਨੇ, ਉਹਨਾਂ ਦੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨਾਲ ਨਜ਼ਦੀਕੀਆਂ ਨੇ, ਜਿਸ ਦੀਆਂ ਤਸਵੀਰਾਂ ਵੀ ਦਿਖਾਈਆਂ ਗਈਆਂ ਨੇ।
ਕੰਪਨੀਆਂ ਕਿਹੜੀਆਂ ਸੀ? ਕੰਪਨੀਆਂ ਨੇ ਦਿੱਲੀ ਦੀਆਂ। ਤਿੰਨ ਕੰਪਨੀਆਂ ਨੂੰ ਇਹਦੇ 'ਚ ਦੋ ਕੰਪਨੀਆਂ ਤੇ ਇੱਕ ਪੀਐਸਯੂ ਨੂੰ ਕੰਮ ਮਿਲਿਆ, ਜਿਹਦੇ 'ਚ ਆ ਇੱਕ ਚਾਰਟ ਹੈ, ਜਿਹਦੇ 'ਚ ਇੱਕ ਬਰਿੰਦਾਵਨ, ਇੱਕ ਆਰਕੇ ਐਸੋਸੀਏਟਸ ਤੇ ਇੱਕ ਕੇਂਦਰੀਆ ਭੰਡਾਰ। ਜਿਹੜੀ ਆਰਕੇ ਐਸੋਸੀਏਟਸ ਤੇ ਬਰਿੰਦਾਵਨ ਹੈ, ਇਹ ਦੋਨੇ ਕੰਪਨੀਆਂ ਜਿਹੜੀਆਂ ਨੇ ਇਹ ਦਿੱਲੀ ਦੀਆਂ ਕੰਪਨੀਆਂ ਨੇ ਤੇ ਇੱਕੋ ਬੰਦੇ ਦੇ ਮਾਲਕ ਨੇ। ਆ ਕੇਜਰੀਵਾਲ ਸਾਹਿਬ ਦੇ ਨਾਲ ਆਰਕੇ ਮਿੱਤਲ ਜੀ ਨੇ, ਜੇ ਆਰਕੇ ਐਸੋਸੀਏਟਸ ਦੇ ਮਾਲਕ ਨੇ ਤੇ ਨਾਲ ਵਰਿੰਦਾਵਨ ਦੇ ਵੀ ਨੇ। ਆਹ ਕੇਜਰੀਵਾਲ ਸਾਹਿਬ ਨਾਲ ਹੈ ਤੇ ਆਹ ਸਸੋਦੀਆ ਸਾਹਿਬ ਨਾਲ ਹੈ। ਪੂਰੀ ਵਧੀਆ ਜੱਫੀਆਂ ਪਾ ਕੇ ਤੇ ਵਧੀਆ ਆਪਦਾ ਤਰੀਕੇ ਨਾਲ ਕੰਮ ਕਰਦੇ ਨੇ।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਇਹ ਵੀ ਖੁਲਾਸਾ ਕੀਤਾ ਹੈ ਕਿ ਕਣਕ ਤੇ ਆਟਾ ਦੀ ਰੀਪੈਕਿੰਗ ਲਈ ਵੀ ਪ੍ਰਤੀ ਕਿਲੋ ਮਗਰ 5.5 ਰੁਪਏ ਦਾ ਖਰਚਾ ਦਿੱਤਾ ਜਾਵੇਗਾ, ਜਦਕਿ ਉਸ ਦੇ ਵਿੱਚ 3 ਰੁਪਏ ਦੇ ਕਰੀਬ ਟਰਾਂਸਪੋਰਟ ਖਰਚ ਵੀ ਆਵੇਗਾ।
ਸਿਰਫ ਰੀਪੈਕ ਕਰਕੇ ਉਹ ਅੱਗੇ ਕਣਕ ਦੇ ਦੇਣੀ ਆ ਤੇ ਇਹਦੇ ਲਈ 5 ਰੁਪਏ ਤੋਂ ਲੈ ਕੇ 5 ਰੁਪਏ 31 ਪੈਸੇ ਤੋਂ ਲੈ ਕੇ 6 ਰੁਪਏ ਤੱਕ ਐਵਰੇਜ 5.5 ਰੁਪਏ ਪਰ ਕਿਲੋ ਦਾ ਖਰਚਾ ਜਿਹੜਾ ਉਹ ਪੈਣਾ ਹੈ, 5.5 ਰੁਪਏ ਪਰ ਕਿਲੋ। ਤੇ ਨਾਲ ਹੀ 3 ਰੁਪਏ ਕਿਲੋ ਦੀ ਐਵਰੇਜ ਜਿਹੜੀ ਹੈ ਉਹ ਟਰਾਂਸਪੋਰਟੇਸ਼ਨ ਕਾਸਟ ਜਿਹੜੀ ਹੈ ਉਹ ਉਸ ਕੰਪਨੀ ਨੂੰ ਮਿਲਣੀ ਹੈ ਜਿਹੜੀ ਡਿਲੀਵਰੀ ਕਹਿ ਰਹੇ ਨੇ ਘਰ ਘਰ ਦੇਣੀ ਹੈ।
ਇਸ ਘੋਟਾਲੇ ਦੀਆਂ ਫਰਦਾਂ ਇੱਥੇ ਹੀ ਨਹੀਂ ਖਤਮ ਹੁੰਦੀਆਂ। ਇਸ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਖੁਲਾਸਾ ਕੀਤਾ ਕਿ MFPS ਯਾਨੀ ਮਾਡਲ ਫਿਕਸ ਪ੍ਰਾਈਸ ਸ਼ਾਪ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ। ਇਹ ਤਾਂ ਗੱਲ ਆਟੇ ਤੇ ਕਣਕ ਦੀ ਹੋਈ। ਹੁਣ ਗੱਲ ਕਰਦੇ ਹਾਂ ਕਣਕ ਤੇ ਆਟੇ ਦੀਆਂ ਥੈਲੀਆਂ ਦੀ, ਜਿਸ ਤੇ ਸੀਐਮ ਸਾਹਿਬ ਦੀ ਫੋਟੋ ਲੱਗੀ ਹੋਣੀ ਹੈ, ਜਿਸ ਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਅੰਕੜਿਆਂ ਸਣੇ ਸਵਾਲ ਖੜੇ ਕੀਤੇ ਨੇ।
MFPS ਜਿਹੜੀ ਮਾਡਲ ਫਿਕਸ ਪ੍ਰਾਈਸ ਸ਼ਾਪਸ ਖੋਲੀਆਂ ਨੇ, ਜਿਹਦੇ ਤੇ ਪੈਸਾ ਮਾਰਕਫੈਡ ਨੇ ਲਾਇਆ, 10 ਲੱਖ ਰੁਪਏ ਦੇ ਕਰੀਬ ਜਿਹੜਾ ਉਹ ਪੈਸਾ ਲੱਗਿਆ ਬਣਾਉਣ ਤੇ, ਤੇ ਉਹ ਤੋਂ ਇਲਾਵਾ 65,000 ਰੁਪਇਆ ਮਹੀਨਾ ਜਿਹੜਾ ਸਰਕਾਰ ਉਸ ਕੰਪਨੀ ਨੂੰ ਦਊਗੀ, 65,000 ਰੁਪਇਆ ਮੈਨੇਜਮੈਂਟ ਦਾ, ਜਿਹਦੇ ਸਿਰਫ ਦੋ ਬੰਦੇ ਰੱਖਣੇ ਨੇ। ਤੇ ਅੱਜ ਜੇ ਪਿੰਡਾਂ 'ਚ ਤੁਸੀਂ ਕਿਤੇ ਵੀ ਬੰਦਾ ਲਓਗੇ ਤਾਂ 20,000 ਰੁਪਏ ਤੋਂ ਵੱਧ ਉਹ ਬੰਦਾ, 10,000 ਦਾ ਇੱਕ ਬੰਦਾ ਮਿਲਦਾ ਤੇ 20,000 5,000 ਹੋਰ ਮੇਨਟੇਨੈਂਸ ਪਾ ਲਓ ਤਾਂ 40,000 ਰੁਪਇਆ ਮਹੀਨਾ ਸਿੱਧੀ ਲੁੱਟ ਜਿਹੜੀ ਹੈ ਇੱਕ ਦੁਕਾਨ ਦੇ। ਤੇ ਪੰਜਾਬ ਦੇ ਵਿੱਚ 800 ਦੁਕਾਨਾਂ ਖੋਲੀਆਂ ਨੇ, ਜਿਹ ਤੋਂ ਤਕਰੀਬਨ 500 ਦੇ ਕਰੀਬ ਅੱਜ ਖੁੱਲ ਚੁੱਕੀਆਂ। ਇਹਦੀ ਜਿਹੜੀ ਪਿਸਾਈ ਕਰਨੀ ਹੈ ਤੇ ਇੱਕ ਪੈਕਿੰਗ ਕਰਨੀ ਹੈ, ਪਰ ਨਾਲ ਇਹ ਦੱਸਣਾ ਚਾਹੁੰਦਾ ਕਿ ਪੈਕਿੰਗ ਦਾ ਜਿਹੜਾ ਬਸਤਾ ਹੈ, ਬੈਗ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਹਦੀ ਐਡਵਰਟਾਈਜ਼ਮੈਂਟ ਤੇ 10 ਕਰੋੜ ਰੁਪਇਆ ਖਰਚਿਆ ਸੀ, ਇਹੋ ਜਿਹਾ ਬੈਗ ਬਣਾਉਣਾ ਜਿਹਦੀ ਕਾਸਟ ਤਕਰੀਬਨ 10 ਰੁਪਏ ਦੀ ਪੈਣੀ ਹੈ ਘੱਟੋ ਘੱਟ, ਮਿਨੀਮਮ 10 ਤੋਂ 12 ਰੁਪਏ ਕਾਸਟ ਹੈ।
MFPS ਯਾਨੀ ਮਾਡਲ ਫਿਕਸ ਪ੍ਰਾਈਸ ਸ਼ਾਪ ਖੁੱਲਣ ਨਾਲ ਸਿੱਧਾ ਸਿੱਧਾ ਅਸਰ ਡਿਪੂ ਹੋਲਡਰਾਂ ਤੇ ਪਵੇਗਾ, ਜਿਸ ਨੂੰ ਲੈ ਕੇ ਡਿਪੂ ਹੋਲਡਰਾਂ ਨੇ ਸਵਾਲ ਖੜੇ ਕੀਤੇ ਨੇ ਕਿ ਇਸ ਸਕੀਮ ਨਾਲ ਸਰਕਾਰ ਦੀ ਮਨਸ਼ਾ ਡਿਪੂ ਬੰਦ ਕਰਨ ਦੀ ਹੈ।
ਉਹ ਅੱਜ ਸਾਡਾ ਰੁਜ਼ਗਾਰ ਖੋਹ ਕੇ ਸਿਰਫ ਇੱਕ ਬੰਦੇ ਨੂੰ ਦੇਤਾ, ਸਾਡਾ ਰੁਜ਼ਗਾਰ ਖਤਮ ਕਰਤਾ। ਅਸੀਂ ਕਣਕ 3 ਮਹੀਨਿਆਂ ਦੀ ਵੰਡ ਰਹੇ ਹਾਂ, ਜਿਹੜੀ ਕੰਪਨੀ ਹੈ ਉਹ ਸਿਰਫ 1 ਮਹੀਨੇ ਦੀ ਦੇ ਰਹੇ ਨੇ। ਜੇ ਉਹਨਾਂ ਦੇ 5 ਮੈਂਬਰ ਨੇ ਤਾਂ 4 ਮੈਂਬਰਾਂ ਦੀ ਦੇ ਕੇ ਆਉਂਦੇ ਨੇ, ਇੱਕ ਮੈਂਬਰ ਦੀ ਦੇ ਕੇ ਨਹੀਂ ਆਉਂਦੇ।
ਘਰ ਘਰ ਰਾਸ਼ਨ ਜਿਸ ਸਕੀਮ ਨੂੰ ਲੈ ਕੇ ਹੁਣ ਵਿਰੋਧੀਆਂ ਨੇ ਸਵਾਲ ਵੀ ਖੜੇ ਕਰ ਦਿੱਤੇ ਨੇ, ਤਾਂ ਵਿਰੋਧੀ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਸ਼ੁਰੂਆਤੀ ਦੌਰ ਦੇ ਵਿੱਚ ਹੀ ਸਰਕਾਰ ਨੇ ਇਸ ਸਕੀਮ ਜ਼ਰੀਏ ਕਰੀਬ 1000 ਕਰੋੜ ਦਾ ਘੁਟਾਲਾ ਕੀਤਾ ਹੈ।